ਕਿਉਂ ਦੁਨੀਆ ਦਾ ਸਭ ਤੋਂ ਅਮੀਰ ਇਨਸਾਨ ਦੁਨੀਆ ਦੇ ਸਭ ਤੋਂ ਤਾਕਤਵਰ ਇਨਸਾਨ ਨੂੰ ਬਰਬਾਦ ਕਰਨਾ ਚਾਹੁੰਦਾ? ਐਲੋਨ ਮਸਕ ਤੇ ਡੋਨਾਲਡ ਟਰੰਪ, ਜਿਨ੍ਹਾਂ ਦੀ ਯਾਰੀ ਦੇ ਚਰਚੇ ਪਿਛਲੇ ਕੁਝ ਸਮੇਂ ਤੋਂ ਹੋ ਰਹੇ ਸੀ, ਹੁਣ ਉਹਨਾਂ 'ਚ ਅਜਿਹਾ ਕੀ ਹੋਇਆ ਕਿ ਉਹ ਇੱਕ ਦੂਸਰੇ ਨੂੰ ਹੀ ਬਰਬਾਦ ਕਰਦੇ ਟੁਰੇ ਹੋਏ ਨੇ? ਤੇ ਕੀ ਡੋਨਾਲਡ ਟਰੰਪ ਨੂੰ ਐਲੋਨ ਮਸਕ ਹੁਣ ਕੁਰਸੀ ਤੋਂ ਲਹਾ ਦੇਣਗੇ? ਕਿਉਂਕਿ ਐਲੋਨ ਮਸਕ ਨੇ ਕਿਹਾ ਕਿ ਟਰੰਪ ਦੇ ਖਿਲਾਫ ਮਹਾਅਭਿਯੋਗ ਲਿਆਂਦਾ ਜਾਵੇ, ਉਸ ਨੂੰ ਰਾਸ਼ਟਰਪਤੀ ਦੀ ਕੁਰਸੀ ਤੋਂ ਹਟਾਇਆ ਜਾਵੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਜੇਡੀ ਵੈਂਸ ਨੂੰ ਰਾਸ਼ਟਰਪਤੀ ਬਣਾ ਦਿੱਤਾ ਜਾਣਾ ਚਾਹੀਦਾ। ਐਲੋਨ ਮਸਕ ਨੇ ਹੀ ਡੋਨਾਲਡ ਟਰੰਪ ਨੂੰ ਇੱਥੋਂ ਤੱਕ ਪਹੁੰਚਾਇਆ ਤੇ ਹੁਣ ਉਹਨਾਂ ਦੀ ਲੜਾਈ ਦੇ ਪਿੱਛੇ ਅਸਲ 'ਚ ਕਾਰਨ ਕੀ ਹੈ ਤੇ ਕਿਉਂ ਉਹਨਾਂ ਦਾ ਬ੍ਰੇਕਅਪ ਹੋਣ ਜਾ ਰਿਹਾ? ਐਲੋਨ ਮਸਕ, ਜਿਸ ਨੂੰ ਕਈ ਲੋਕ ਏਲੀਅਨ ਵੀ ਕਹਿੰਦੇ ਨੇ, ਕਿਉਂਕਿ ਪਹਿਲਾਂ ਉਹ ਇੱਕ ਟੈਕੀ ਸੀ ਤੇ ਫਿਰ ਆਟੋਮੋਬਾਈਲ ਦੇ ਵਿੱਚ ਐਂਟਰੀ ਕੀਤੀ, ਫਿਰ ਸਪੇਸ ਦੇ ਵਿੱਚ ਵੀ ਐਂਟਰੀ ਕੀਤੀ ਤੇ ਹਾਲ ਹੀ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ, ਤੇ ਡੋਨਾਲਡ ਟਰੰਪ ਦੀ ਸੱਜੀ ਬਾਂਹ ਬਣ ਗਿਆ। ਉਹ ਹਰ ਜਗ੍ਹਾ ਕਾਮਯਾਬ ਵੀ ਹੋਇਆ। ਇਹਨਾਂ ਦੀ ਦੋਸਤੀ ਦੀ ਸ਼ੁਰੂਆਤ ਹੋਈ ਸੀ ਦੋ ਹਜ਼ਾਰ ਇੱਕੀ ਚ, ਜਦੋਂ ਟਰੰਪ ਦਾ ਟਵਿੱਟਰ ਅਕਾਊਂਟ ਬੰਦ ਕਰ ਦਿੱਤਾ ਗਿਆ ਤਾਂ ਐਲੋਨ ਅੰਦਰ ਪਿਆਰ ਜਾਗਿਆ ਤੇ ਉਸਨੇ ਟਰੰਪ ਦੇ ਲਈ ਪੂਰਾ ਟਵਿੱਟਰ ਹੀ ਖਰੀਦ ਲਿਆ ਤੇ ਨਾਮ ਰੱਖਿਆ ਐਕਸ ਤੇ ਇਸ ਨੂੰ ਖਰੀਦਿਆ ਚੁਤਾਲੀ ਬਿਲੀਅਨ ਡਾਲਰ ਦੇ ਵਿੱਚ। ਇਹੀ ਨਹੀਂ, ਐਲੋਨ ਮਸਕ ਨੇ ਖੁੱਲ੍ਹੇਆਮ ਟਰੰਪ ਦਾ ਸਮਰਥਨ ਵੀ ਕੀਤਾ, ਐਕਸ ਤੇ ਵਾਪਸੀ ਕਰਵਾਈ ਤੇ ਫਿਰ ਚੋਣਾਂ ਦੇ ਸਮੇਂ ਕੰਪੇਨ ਉੱਤੇ ਪੈਸਾ ਵੀ ਖਰਚ ਕੀਤਾ। ਦੂਜੇ ਪਾਸੇ ਵਿਰੋਧੀ ਧਿਰ ਦੀ ਕਮਲਾ ਹੈਰਿਸ ਦੇ ਨਾਲ ਵੀ ਕਈ ਬਿਲੀਨੀਅਰਸ, ਜਿਵੇਂ ਬਿਲ ਗੇਟਸ ਵਗੈਰਾ ਸੀ। ਕਮਲਾ ਹੈਰਿਸ ਨੂੰ ਟੋਟਲ ਇਕਿਆਸੀ ਬਿਲੀਨੀਅਰ ਦਾ ਸਪੋਰਟ ਸੀ ਤਾਂ ਟਰੰਪ ਨੂੰ ਇਕਵੰਜਾ ਦਾ, ਪਰ ਟਰੰਪ ਨਾਲ ਸਭ ਤੋਂ ਵੱਡਾ ਬਿਲੀਨੀਅਰ ਐਲੋਨ ਮਸਕ ਵੀ ਮੌਜੂਦ ਸੀ। ਸੋ ਟਰੰਪ ਦੇ ਦੁਆਰਾ ਇਹ ਚੋਣਾਂ ਜਿੱਤ ਲਈਆਂ ਜਾਂਦੀਆਂ ਨੇ। ਐਲੋਨ ਮਸਕ ਨੂੰ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਬਣਾ ਦਿੱਤਾ ਜਾਂਦਾ। ਐਲੋਨ ਦਾ ਮੇਨ ਕੰਮ ਸੀ ਅਮਰੀਕਾ ਦੇ ਖਰਚਿਆਂ ਨੂੰ ਕੰਟਰੋਲ ਕਰਨਾ ਤੇ ਐਲੋਨ ਨੇ ਕੀਤਾ ਵੀ ਤੇ ਇੱਕ ਸੌ ਪਚੱਤਰ ਬਿਲੀਅਨ ਡਾਲਰ ਸਰਕਾਰ ਦੇ ਐਕਸਟਰਾ ਖਰਚਿਆਂ ਦੇ ਵਿੱਚੋਂ ਕਟੌਤੀਆਂ ਕੀਤੀਆਂ ਤੇ ਇਹ ਪੈਸਾ ਉਸਦੇ ਦੁਆਰਾ ਸਰਕਾਰ ਨੂੰ ਸੌਂਪ ਦਿੱਤਾ ਜਾਂਦਾ। ਇਸੇ ਦੌਰਾਨ ਭਾਰਤ ਤੇ ਪਾਕਿਸਤਾਨ ਦੇ ਵਿੱਚ ਯੁੱਧ ਹੋਇਆ ਤਾਂ ਟਰੰਪ ਨੇ ਵਿਚੋਲਗੀ ਵੀ ਕੀਤੀ ਤੇ ਕਿਹਾ ਕਿ ਮੈਂ ਦੋ ਨਿਊਕਲੀਅਰ ਦੇਸ਼ਾਂ ਦੇ ਵਿਚਕਾਰ ਯੁੱਧ ਰੁਕਵਾ ਕੇ ਆ ਰਿਹਾ, ਤੇ ਇਸੇ ਦੌਰਾਨ ਟਰੰਪ ਐਲੋਨ ਦਾ ਨੁਕਸਾਨ ਵੀ ਕਰ ਗਿਆ। ਨੁਕਸਾਨ ਕਿਵੇਂ ਕੀਤਾ? ਤਾਂ ਤੁਹਾਨੂੰ ਪਤਾ ਹੈ ਕਿ ਐਲੋਨ ਮਸਕ ਦਾ ਇੱਕ ਗਰੋਕ ਨਾਂ ਦਾ A I ਹੈ ਤੇ A I ਕੰਮ ਕਿਵੇਂ ਕਰਦਾ ਕਿ ਜਿਸ ਵੀ ਕੰਪਨੀ ਦਾ ਜਿੰਨਾ ਵੱਡਾ ਡਾਟਾ ਸੈਂਟਰ ਹੋਵੇਗਾ, A I ਉਨੀ ਹੀ ਤੇਜ਼ੀ ਨਾਲ ਸੁਪਰ ਕੰਪਿਊਟਰ ਤੋਂ ਡਾਟਾ ਫੈਚ ਕਰਕੇ ਲੇਟੈਸਟ ਜਾਣਕਾਰੀ ਪ੍ਰੋਵਾਈਡ ਕਰਵਾ ਦਿੰਦਾ। ਮਤਲਬ ਡਾਟਾ ਸੈਂਟਰ ਦੇ ਅੰਦਰ ਡਾਟਾ ਵੱਡੇ ਪੱਧਰ ਤੇ ਇੰਸਟਾਲ ਕੀਤਾ ਜਾਂਦਾ। ਮਤਲਬ ਜਿਸ ਕੋਲ ਜਿੰਨਾ ਵੱਡਾ ਡਾਟਾ ਸੈਂਟਰ ਹੋਊਗਾ, ਉਹ ਉਨੀ ਹੀ ਵਧੀਆ ਤਰੀਕੇ ਦੇ ਨਾਲ ਉਸਦਾ ਪ੍ਰਯੋਗ ਕਰੂ ਤੇ ਉਸਦਾ A I ਉਨਾ ਹੀ ਬਿਹਤਰੀਨ ਹੋਵੇਗਾ। ਪਰ ਜਦੋਂ ਟਰੰਪ ਮਿਡਲ ਈਸਟ ਦੇ ਵਿੱਚ ਗਿਆ ਤਾਂ ਉਹ ਆਪਦੇ ਨਾਲ ਸੈਮ ਆਲਟਮੈਨ ਵਰਗਿਆਂ ਨੂੰ ਲੈ ਗਿਆ। ਹੁਣ ਐਲੋਨ ਸੋਚ ਰਿਹਾ ਸੀ ਕਿ ਉਹ ਉਸ ਦੇ ਨਾਲ ਜਾਊਗਾ ਤਾਂ ਉਸਦਾ ਡਾਟਾ ਸੈਂਟਰ ਮਿਡਲ ਈਸਟ ਦੇ ਵਿੱਚ ਬਣ ਜੂ, ਪਰ ਟਰੰਪ ਆਪਦੇ ਨਾਲ ਸੈਮ ਆਲਟਮੈਨ ਨੂੰ ਲੈ ਗਏ ਤੇ ਉੱਥੇ ਉਹਨਾਂ ਦੇ ਦੁਆਰਾ ਡਾਟਾ ਸੈਂਟਰ ਦੀ ਪਰਮਿਸ਼ਨ ਵੀ ਆਲਟਮੈਨ ਨੂੰ ਦਬਾ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸੈਮ ਆਲਟਮੈਨ ਚੈਟ ਜੀਪੀਟੀ ਵਰਗੇ ਵੱਡੇ ਪਲੇਟਫਾਰਮ ਦੇ ਮਾਲਕ ਨੇ। ਮਤਲਬ ਟਰੰਪ ਦੇ ਦੁਆਰਾ ਮਸਕ ਨੂੰ ਕੰਮ ਨਹੀਂ ਦਵਾਇਆ ਜਾਂਦਾ, ਬਲਕਿ ਆਲਟਮੈਨ ਨੂੰ ਦਬਾ ਦਿੱਤਾ ਜਾਂਦਾ, ਜਦੋਂ ਕਿ ਮਸਕ ਗਿਆ ਹੀ ਇਸੇ ਲਈ ਸੀ ਕਿਉਂਕਿ ਅਸੀਂ ਤੈਨੂੰ ਜਿਤਾਇਆ ਤਾਂ ਮੈਨੂੰ ਕੁਝ ਨਾ ਕੁਝ ਫਾਇਦਾ ਤਾਂ ਹੋਵੇ। ਪਰ ਉਸਦੇ ਦੁਆਰਾ ਐਲੋਨ ਮਸਕ ਨੂੰ ਇੱਕ ਸਾਈਡ ਤੇ ਕਰ ਦਿੱਤਾ ਜਾਂਦਾ ਤੇ ਇਸੇ ਸਮੇਂ ਇਹਨਾਂ ਦੋਨਾਂ ਦੇ ਵਿਚਕਾਰ ਅਣਬਣ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ। ਦੂਜੇ ਪਾਸੇ ਡੋਜੀ ਅਮੈਂਡਮੈਂਟ ਦੇ ਜ਼ਰੀਏ ਐਲੋਨ ਮਸਕ ਦੇ ਦੁਆਰਾ ਕਈ ਹੋਰ ਡਿਪਾਰਟਮੈਂਟ 'ਚ ਵੀ ਇੰਟਰਫੇਰੈਂਸ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਜਿਵੇਂ ਪ੍ਰਾਈਵੇਟ ਕੰਪਨੀ 'ਚ ਹੁੰਦਾ, ਉਵੇਂ ਹੀ ਐਲੋਨ ਮਸਕ ਨੇ ਕਈ ਡਿਪਾਰਟਮੈਂਟ ਤੱਕ ਜਾਣਨਾ ਇਹ ਸ਼ੁਰੂ ਕਰਤਾ ਕਿ ਦੱਸੋ ਅੱਜ ਕੀ ਕੰਮ ਕੀਤਾ, ਤੇ ਕਈਆਂ ਨੂੰ ਤਾਂ ਈਮੇਲ ਭੇਜ ਕੇ ਉਸਦੇ ਦੁਆਰਾ ਨੌਕਰੀ ਚੋਂ ਵੀ ਕੱਢ ਦਿੱਤਾ ਗਿਆ ਸੀ। ਪਰ ਇਸੇ ਦੇ ਚੱਲਦਿਆਂ ਲੋਕਾਂ ਦੇ ਵਿੱਚ ਗੁੱਸਾ ਵੀ ਵਧਣਾ ਸ਼ੁਰੂ ਹੋ ਚੁੱਕਿਆ ਸੀ ਤੇ ਕਈ ਜਗ੍ਹਾ ਟੈਸਲਾ ਦੇ ਹੀ ਦਫ਼ਤਰਾਂ ਤੇ ਉਹਨਾਂ ਦੀਆਂ ਏਜੰਸੀਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਨਾਲ ਹੀ ਟੈਸਲਾ ਦੇ ਸ਼ੇਅਰਸ ਆ ਜਿਹੜੇ ਉਹ ਥੱਲੇ ਡਿੱਗਣੇ ਸ਼ੁਰੂ ਹੋ ਜਾਂਦੇ। ਲੋਕਾਂ ਦੇ ਦੁਆਰਾ ਇਸੇ ਦੌਰਾਨ ਟਰੰਪ ਨੂੰ ਵੀ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਅਜਿਹੀਆਂ ਕਈ ਚੀਜ਼ਾਂ ਲਗਾਤਾਰ ਹੁੰਦੀਆਂ ਨੇ, ਜਿਸ ਕਰਕੇ ਦੋਨਾਂ ਦੇ ਵਿਚਕਾਰ ਮਤਭੇਦ ਵੱਧਦੇ ਜਾਂਦੇ ਨੇ। ਤੇ ਇਸੇ ਦੌਰਾਨ ਟਰੰਪ ਵੱਲੋਂ ਇੱਕ ਬਿੱਲ ਲਿਆਂਦਾ ਜਾਂਦਾ, ਵਨ ਬਿਗ ਬਿਊਟੀਫੁਲ ਬਿੱਲ। ਹੁਣ ਟਰੰਪ ਦੇ ਦੁਆਰਾ ਤਾਂ ਇਸ ਦਾ ਨਾਂ ਰੱਖਿਆ ਗਿਆ ਸੀ ਵਨ ਬਿਗ ਬਿਊਟੀਫੁਲ ਬਿੱਲ, ਪਰ ਇਸ ਨੂੰ ਐਲੋਨ ਮਸਕ ਦੇ ਦੁਆਰਾ ਕਿਹਾ ਵਨ ਬਿਗ ਉਗਲੀ ਬਿੱਲ। ਤੇ ਇਸੇ ਦੇ ਚੱਲਦਿਆਂ ਦੋਨਾਂ ਦੇ ਵਿਚਕਾਰ ਸ਼ਰੇਆਮ ਖੜਕ ਜਾਂਦੀ ਹੈ। ਦਰਅਸਲ ਟਰੰਪ ਨੇ ਜੋ ਵੀ ਆਪਦੇ ਵਾਅਦੇ ਚੋਣਾਂ 'ਚ ਕੀਤੇ ਸੀ, ਉਹਨਾਂ ਨੂੰ ਲੈ ਕੇ ਉਹਦੇ ਦੁਆਰਾ ਇੱਕ ਬਿੱਲ ਬਣਾ ਦਿੱਤਾ ਗਿਆ ਤੇ ਨਾਮ ਰੱਖਿਆ ਵਨ ਬਿਗ ਬਿਊਟੀਫੁਲ ਬਿੱਲ, ਤੇ ਇਸ ਨੂੰ ਹਾਊਸ ਰਿਪਰੈਜ਼ੈਂਟੇਟਿਵ ਦੇ ਵਿੱਚ ਇੱਕ ਵੋਟ ਦੇ ਉੱਤੇ ਜਿਤਾ ਵੀ ਦਿੱਤਾ ਜਾਂਦਾ, ਯਾਨੀ ਕਿ ਪਾਸ ਹੋ ਜਾਂਦਾ, ਤੇ ਇਸ ਤੋਂ ਬਾਅਦ ਇਸ ਨੂੰ ਅੱਗੇ ਦੀ ਕਾਰਵਾਈ ਲਈ ਭੇਜ ਦਿੱਤਾ ਜਾਂਦਾ। ਇਸ ਬਿੱਲ 'ਚ ਕੁਝ ਅਜਿਹੀਆਂ ਚੀਜ਼ਾਂ ਸੀ ਜੋ ਐਲੋਨ ਮਸਕ ਨੂੰ ਪਸੰਦ ਨਹੀਂ ਆਈਆਂ, ਜਿਵੇਂ ਕਿ ਬਿੱਲ 'ਚ ਆ ਕੇ ਅਮਰੀਕਾ ਹੋਰ ਕਰਜ਼ਾ ਲੈ ਸਕਦਾ। ਤਾਂ ਐਲੋਨ ਮਸਕ ਨੇ ਕਿਹਾ ਕਿ ਤੁਸੀਂ ਮੈਨੂੰ ਡੋਜ ਡਿਪਾਰਟਮੈਂਟ ਦਿੱਤਾ ਅਮਰੀਕਾ ਦਾ ਖਰਚਾ ਘੱਟ ਕਰਨ ਦੇ ਲਈ, ਤੇ ਹੁਣ ਤੂੰ ਖੁਦ ਹੀ ਹੋਰ ਜ਼ਿਆਦਾ ਕਰਜ਼ਾ ਚੁੱਕਣ ਜਾ ਰਿਹਾ। ਤੇ ਇਸ ਤੋਂ ਇਲਾਵਾ ਐਲੋਨ ਮਸਕ ਦੇ ਦੁਆਰਾ ਡੋਨਾਲਡ ਟਰੰਪ ਨੂੰ ਪੁੱਛਿਆ ਜਾਂਦਾ ਕਿ ਤੂੰ ਇਸ ਕਰਜ਼ੇ ਦਾ ਕਰੇਗਾ ਕੀ? ਤੇ ਇਸ ਦੇ ਚੱਲਦਿਆਂ ਟਰੰਪ ਦੇ ਦੁਆਰਾ ਕਿਹਾ ਜਾਂਦਾ ਕਿ ਮੈਕਸੀਕੋ ਦੀ ਕੰਧ ਆ ਜਿਹੜੀ, ਮੈਂ ਉਸ ਨੂੰ ਵੱਡੀ ਕਰੂੰਗਾ, ਤੇ ਹੋਰ ਕੀ ਕਰੇਗਾ? ਤਾਂ ਉਹਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਚਾਈਨਾ ਦੇ ਨਾਲ ਟੈਰਿਫ ਵਾਰ ਖੇਡੂੰਗਾ। ਹੁਣ ਇੱਥੋਂ ਐਲੋਨ ਮਸਕ ਵੀ ਚਿੜ ਗਿਆ, ਕਿਉਂਕਿ ਐਲੋਨ ਮਸਕ ਦੀ ਚਾਈਨਾ 'ਚ ਸਭ ਤੋਂ ਜ਼ਿਆਦਾ ਟੈਸਲਾ ਵੱਧ ਵਿਕਦੀਆਂ ਨੇ, ਤੇ ਜੇਕਰ ਟਰੰਪ ਦੇ ਦੁਆਰਾ ਚਾਈਨਾ ਦੇ ਨਾਲ ਹੀ ਟੈਰਿਫ ਟੈਰਿਫ ਖੇਡਿਆ ਜਾਂਦਾ ਤਾਂ ਟੈਸਲਾ ਚਾਈਨਾ 'ਚ ਬਰਬਾਦ ਹੋ ਜੂ ਤੇ ਟੈਸਲਾ ਉੱਥੇ ਚੱਲ ਨਹੀਂ ਪਾਊਗੀ। ਤੇ ਇਸੇ ਤੋਂ ਬਾਅਦ ਟਰੰਪ ਦੇ ਦੁਆਰਾ ਕਈ ਟਵੀਟ ਆਪਦੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਦੇ ਉੱਤੇ ਪਾਏ ਜਾਂਦੇ ਨੇ ਕਿ ਸਾਡੇ ਬਜਟ ਦੇ ਵਿੱਚ ਅਰਬਾਂ ਖਰਬਾਂ ਦੀ ਬਚਤ ਕਰਨ ਦਾ ਸਭ ਤੋਂ ਆਸਾਨ ਤਰੀਕਾ ਕਿ ਐਲੋਨ ਮਸਕ ਦੀਆਂ ਸਰਕਾਰੀ ਸਬਸਿਡੀਆਂ ਤੇ ਹੋਰ ਚੀਜ਼ਾਂ ਨੂੰ ਬੰਦ ਕਰ ਦਿੱਤਾ ਜਾਵੇ। ਇਸੇ ਤੇ ਮਸਕ ਦੇ ਦੁਆਰਾ ਜਵਾਬ ਦਿੱਤਾ ਜਾਂਦਾ ਕਿ ਜੇਕਰ ਟਰੰਪ ਸਰਕਾਰ ਦੇ ਦੁਆਰਾ ਮੇਰੇ ਸਰਕਾਰੀ ਕੰਟਰੈਕਟ ਰੱਦ ਕੀਤੇ ਜਾਂਦੇ ਨੇ ਤਾਂ ਉਹਨਾਂ ਦੀ ਕੰਪਨੀ ਸਪੇਸਐਕਸ ਆਪਦੇ ਡਰੈਗਨ ਸਪੇਸਕ੍ਰਾਫਟ ਨੂੰ ਬੰਦ ਕਰ ਦੂਗੀ ਤੇ ਉਸ ਤੋਂ ਮਿਲਣ ਵਾਲੀਆਂ ਜਿਹੜੀਆਂ ਸੇਵਾਵਾਂ ਅਮਰੀਕਨ ਗਵਰਨਮੈਂਟ ਤੇ ਨਾਸਾ ਨੂੰ ਮਿਲਦੀਆਂ ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਜਾਊਗਾ। ਇਹ ਉਹੀ ਸਪੇਸਕ੍ਰਾਫਟ ਆ ਜੋ ਨਾਸਾ ਦੇ ਐਸਟ੍ਰੋਨੌਟਸ ਤੇ ਸਮਾਨ ਨੂੰ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੱਕ ਲੈ ਕੇ ਜਾਂਦਾ ਤੇ ਵਾਪਸ ਵੀ ਲੈ ਕੇ ਆਉਂਦਾ। ਜਦੋਂ ਇਹ ਸਭ ਕੁਝ ਹੋ ਰਿਹਾ ਸੀ ਤਾਂ ਇਸੇ ਤੋਂ ਬਾਅਦ ਐਲੋਨ ਮਸਕ ਦੇ ਦੁਆਰਾ ਡੋਨਾਲਡ ਟਰੰਪ ਦਾ ਨਾਮ ਜੈਫਰੇ ਐਪਸਟੀਨ ਦੇ ਨਾਲ ਜੋੜ ਦਿੱਤਾ ਜਾਂਦਾ। ਇਹ ਬੰਦਾ ਉਹੀ ਆ ਜਿਸ ਤੇ ਨਾਬਾਲਗ ਕੁੜੀਆਂ ਨਾਲ ਗਲਤ ਕੰਮ ਕਰਨ ਦਾ ਆਰੋਪ ਲੱਗਿਆ ਸੀ ਤੇ ਕਿਹਾ ਜਾਂਦਾ ਕਿ ਟਰੰਪ ਵੀ ਕਿਸੇ ਸਮੇਂ ਇਸ ਦਾ ਇੱਕ ਵੱਡਾ ਕਲਾਇੰਟ ਹੋਇਆ ਕਰਦਾ ਸੀ, ਤੇ ਇਸੇ ਵਜ੍ਹਾ ਕਰਕੇ ਉਸ ਦੀਆਂ ਫਾਈਲਸ ਆਈਡੀਆਂ ਉਹ ਕਦੇ ਪਬਲਿਕ ਨਹੀਂ ਕੀਤੀਆਂ ਗਈਆਂ, ਸਾਰੀਆਂ ਡੀਕਲਾਸੀਫਾਈਡ ਨੇ ਅੱਜ ਵੀ। ਤੇ ਐਲੋਨ ਮਸਕ ਇਸੇ ਮਾਮਲੇ ਨੂੰ ਆਧਾਰ ਬਣਾ ਕੇ ਟਰੰਪ ਦੇ ਖਿਲਾਫ ਮਹਾਅਭਿਯੋਗ ਲਿਆਉਣ ਦੀ ਗੱਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਜੇਡੀ ਵੈਂਸ ਨੂੰ ਨਵਾਂ ਰਾਸ਼ਟਰਪਤੀ ਬਣਾ ਦੇਣਾ ਚਾਹੀਦਾ, ਜੋ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ ਇਸ ਸਮੇਂ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿਚਕਾਰ ਅਸਲ ਲੜਾਈ ਚੰਦਾ ਵਰਸਸ ਧੰਦਾ ਦੀ ਵੀ ਆ, ਕਿਉਂਕਿ ਟਰੰਪ ਨੂੰ ਰਾਸ਼ਟਰਪਤੀ ਬਣਾਉਣ ਦੇ ਲਈ ਸਭ ਤੋਂ ਵੱਧ ਦੋ ਲੋਕਾਂ ਨੇ ਚੰਦਾ ਦਿੱਤਾ। ਪਹਿਲਾ ਸੀ ਐਲੋਨ ਮਸਕ, ਜਿਸ ਦੇ ਦੁਆਰਾ ਪੱਚੀ ਸੌ ਕਰੋੜ ਰੁਪਏ ਚੰਦਾ ਦਿੱਤਾ ਗਿਆ। ਦੂਸਰਾ ਸੀ ਕੱਚੇ ਤੇਲ ਦਾ ਵਪਾਰ ਕਰਨ ਵਾਲੇ ਵਪਾਰੀ ਤੇ ਨਾਲ ਹੀ ਪੈਟਰੋਲ ਤੇ ਡੀਜ਼ਲ ਵਾਲੀਆਂ ਗੱਡੀਆਂ ਬਣਾਉਣ ਵਾਲੇ ਵਪਾਰੀ, ਜਿਨ੍ਹਾਂ ਦੇ ਦੁਆਰਾ ਅਠੱਤੀ ਸੌ ਕਰੋੜ ਰੁਪਏ ਦਾ ਚੰਦਾ ਟਰੰਪ ਨੂੰ ਦਿੱਤਾ ਗਿਆ ਸੀ। ਯਾਨੀ ਕਿ ਟਰੰਪ ਦੇ ਦੁਆਰਾ ਆਪਸੀ ਵਿਰੋਧੀ ਦੋਨਾਂ ਕੰਪਨੀਆਂ ਤੋਂ ਹੀ ਚੰਦਾ ਲੈ ਲਿਆ ਗਿਆ ਸੀ। ਇੱਕ ਇਲੈਕਟ੍ਰੀਕਲ ਵਹੀਕਲ ਬਣਾਉਂਦੀ ਆ ਤਾਂ ਦੂਸਰੀ ਪੈਟਰੋਲ ਡੀਜ਼ਲ ਦੀਆਂ ਗੱਡੀਆਂ।
ਜਦੋਂ ਕਿ ਦੋਨਾਂ ਦੇ ਆਪਸੀ ਹਿੱਤ ਹੀ ਆਪਸ ਦੇ ਵਿੱਚ ਟਕਰਾਉਂਦੇ ਨੇ, ਤੇ ਇਸ ਚੀਜ਼ ਨੂੰ ਵੀ ਇਹਨਾਂ ਦੋਨਾਂ ਦੇ ਵਿਚਕਾਰ ਹੋਈ ਲੜਾਈ ਦਾ ਇੱਕ ਕਾਰਨ ਮੰਨਿਆ ਜਾ ਰਿਹਾ ਹੈ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।